ਪਹਿਲੀ ਫਿਲਮ ਕੀਤੀ ਸੀ ਉਦੋਂ ਮੈਂ ਗੁਰਨਾਮ ਭਾਈ ਦੀ ਸਹੁਰਿਆਂ ਦੇ ਪਿੰਡ ਆ ਗਿਆ ਜੀ। ਅਤੇ ਉਹਨਾਂ ਨੂੰ ਮੈਂ ਪੁੱਛਿਆ, ਮੈਂ ਕਿ ਕਿਹਨਾਂ ਦੇ ਪੱਗ ਦਸਤਾਰ ਸਜਾਉਣੀ? ਕਹਿੰਦੇ ਗੁਰਨਾਮ ਭਾਜੀ ਨੇ। ਅਤੇ ਉਦੋਂ ਮਨ ਦੇ ਵਿੱਚ ਡਰ ਵੀ ਸੀਗਾ, ਇੱਕ ਹੱਥ ਪੈਰ ਵੀ ਕੰਬਦੇ ਸੀ। ਉਦੋਂ ਪਹਿਲੀ ਵਾਰੀ ਕਿਸੇ ਆਰਟਿਸਟ ਦੇ ਆਪਾਂ ਦਸਤਾਰ ਸਜਾਉਣੀ ਸੀਗੀ। ਚਲੋ ਇੱਕ ਦੋ ਵਾਰੀ ਮੇਰੇ ਤੋਂ ਲੜ ਵੀ ਨਹੀਂ ਪੂਰਾ ਹੋਇਆ ਜਦੋਂ ਮੈਂ ਪਹਿਲੀ ਵਾਰੀ ਸਜਾਈ ਸੀਗੀ ਜੀ।
ਘਰ ਦੇ ਹਾਲਾਤ ਤੁਸੀਂ ਬਿਆਨ ਕੀਤੇ ਨੇ ਕਿ ਫਾਦਰ ਬਹੁਤ ਛੋਟੀ ਉਮਰ ਦੇ ਵਿੱਚ ਪਿਤਾ ਦਾ ਸਾਇਆ ਸਿਰ ਤੋਂ ਉੱਠਿਆ, ਬਹੁਤ ਔਖਾ ਹੁੰਦਾ ਕਿ ਬੱਚਿਆਂ ਨੂੰ ਸੰਭਾਲਣਾ। ਮਾਂ ਨੇ ਬਹੁਤ ਮਿਹਨਤ ਕੀਤੀ ਔਰ ਆਪ ਨੇ ਉਹਨਾਂ ਦਾ ਸਾਥ ਦਿੱਤਾ। ਇਸੇ ਨਾਲ ਨਾਲ ਅਗਰ ਅਸੀਂ ਗੱਲ ਕਰੀਏ ਕਿ ਜਿੱਥੇ ਤੁਸੀਂ ਵਿਆਹਾਂ ਦੇ ਵਿੱਚ ਜਾਣਾ ਸ਼ੁਰੂ ਕੀਤਾ ਤੇ ਅਗਲਾ ਪੜਾਅ ਤੁਸੀਂ ਫਿਰ ਫਿਲਮਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਦਸਤਾਰਬੰਦੀ ਜਿਹੜੀ ਆ ਉਹ ਕੀਤੀ, ਦਸਤਾਰ ਜਿਹੜੀਆਂ ਉਹ ਸਜਾਈਆਂ ਨੇ, ਉਹ ਉਹ ਫਿਰ ਕਿੱਥੋਂ ਆਪ ਨੂੰ ਉਸ ਪਾਸੇ ਨੂੰ ਜਾਣ ਦਾ ਮੌਕਾ ਮਿਲਿਆ?
ਸਰ, ਜਦੋਂ ਮੈਂ ਆਪਣਾ ਭਾਟੇ ਕਲੋਥ ਹਾਊਸ 'ਤੇ ਕੰਮ ਕਰਦਾ ਸੀ ਮੈਂ ਕੁਰਾਲੀ ਦੇ ਵਿੱਚ, ਅਤੇ ਉੱਥੇ ਇੱਕ ਦੁਕਾਨ 'ਤੇ ਬੰਦਾ ਆਇਆ ਸੀਗਾ, ਉਹ ਬਰੌਲੀ ਦਾ ਬੰਦਾ ਸੀਗਾ, ਉਹ ਜੂਨੀਅਰ ਲੈ ਕੇ ਜਾਂਦਾ ਸੀ। ਜਿਵੇਂ ਆਮ ਤੌਰ 'ਤੇ ਆਪਾਂ ਦੇਖਦੇ ਹਾਂ ਫਿਲਮਾਂ ਦੇ ਵਿੱਚ ਕਰਾਊਡ ਦੇਖਣ ਨੂੰ ਬਹੁਤ ਦਿੱਕਤ। ਅਤੇ ਉਹ ਮੈਨੂੰ ਕਹਿੰਦੇ ਸੀ ਕਿ ਦੁਕਾਨ 'ਤੇ ਜਾ ਕੇ ਉਹਨਾਂ ਨੇ ਕਿਹਾ ਕਿ ਸਾਨੂੰ ਪੱਗ ਵਾਲਾ ਮੁੰਡਾ ਚਾਹੀਦਾ ਵੀ ਸਾਡੇ ਕੱਲ੍ਹ ਰੋਪੜ ਫਿਲਮ ਦੀ ਸ਼ੂਟਿੰਗ ਆ। ਪਹਿਲੀ ਫਿਲਮ ਕੀਤੀ ਸੀ ਉਦੋਂ ਮੈਂ ਗੁਰਨਾਮ ਭਾਈ ਦੀ ਸਹੁਰਿਆਂ ਦੇ ਪਿੰਡ ਆ ਗਿਆ ਜੀ। ਅਤੇ ਉਦੋਂ ਮੈਨੂੰ ਉਹਨਾਂ ਨੇ ਫੋਨ ਕਰਕੇ ਕਿਹਾ ਵੀਰ ਜੀ ਨੇ, ਵੱਡੇ ਵੀਰ ਜੀ ਨੇ, ਕਿ ਸਿਮਰਨ ਵੀ ਇੱਦਾਂ ਇੱਦਾਂ ਵੀ ਬੰਦਾ ਫਿਲਮਾਂ 'ਚ ਕੰਮ ਕਰਦਾ ਵੀ ਉਹ ਤੁਹਾਨੂੰ ਵੀ ਆਏ ਨੇ ਕਹਿਣ ਵੀ ਸਾਨੂੰ ਪੱਗ ਵਾਲਾ ਮੁੰਡਾ ਚਾਹੀਦਾ, ਵੀ ਤੁਸੀਂ ਕੱਲ੍ਹ ਤੋਂ ਫ੍ਰੀ ਹੋ। ਮੈਂ ਕਿਹਾ ਕੋਈ ਚੱਕਰ ਨਹੀਂ, ਫ੍ਰੀ ਹਾਂ ਜੀ ਆਪਾਂ। ਅਤੇ ਉਦੋਂ ਫਿਰ ਮੈਂ ਜਦੋਂ ਮੈਂ ਉਹਨਾਂ ਨੂੰ ਪੁੱਛਿਆ ਕਿ ਪਹਿਲੀ ਫਿਲਮ, ਉਹਨਾਂ ਨੇ ਮੈਨੂੰ ਦੱਸਿਆ ਕਿ ਮੈਂ ਚਲੋ ਉਦੋਂ ਪਤਾ ਨਹੀਂ ਸੀ ਹੁੰਦਾ ਕਿ ਕੌਣ ਕੌਣ ਕਿਹੜੇ ਡਿਪਾਰਟਮੈਂਟ ਹੁੰਦੇ ਨੇ ਫਿਲਮਾਂ ਦੇ ਵਿੱਚ। ਅਤੇ ਉਹਨਾਂ ਨੂੰ ਮੈਂ ਪੁੱਛਿਆ, ਮੈਂ ਕਿ ਕਿਹਨਾਂ ਦੇ ਪੱਗ ਦਸਤਾਰ ਸਜਾਉਣੀ? ਕਹਿੰਦੇ ਗੁਰਨਾਮ ਭਾਜੀ ਨੇ।
ਅੱਛਾ।
ਅਤੇ ਮੈਨੂੰ ਇੱਕ ਮਨ ਦੇ ਵਿੱਚ ਡਰ ਵੀ ਸੀਗਾ, ਮੈਂ ਕਿਹਾ ਚਲੋ ਗੁਰਨਾਮ ਭਾਜੀ ਨੇ, ਮੈਂ ਕਿਹਾ ਪਤਾ ਨਹੀਂ ਕਿੱਦਾਂ ਕੀ ਹੋ ਗਿਆ ਵੀ ਉਦੋਂ ਮਨ ਦੇ ਵਿੱਚ ਬਹੁਤ ਡਰ ਸੀ ਭਾਜੀ ਵੀ ਗੁਰਨਾਮ ਭਾਜੀ ਦੇ ਚਲੋ ਦਸਤਾਰ ਸਜਾਉਣੀ ਆ। ਉਦੋਂ ਸੈਟਿੰਗ 'ਤੇ ਸੈੱਟ 'ਤੇ ਆਪਾਂ ਪਹੁੰਚੇ ਹਾਂ ਅਤੇ ਉਹਦੀ ਸ਼ੂਟਿੰਗ ਦੇ ਵਿੱਚ ਜਦੋਂ ਮੈਂ ਪੂਣੀ ਕਰਕੇ ਹਟਿਆ ਸੀ ਦਸਤਾਰ ਦੀ, ਅਤੇ ਉਦੋਂ ਮਨ ਦੇ ਵਿੱਚ ਡਰ ਵੀ ਸੀਗਾ, ਇੱਕ ਹੱਥ ਪੈਰ ਵੀ ਕੰਬਦੇ ਸੀ। ਉਦੋਂ ਪਹਿਲੀ ਵਾਰੀ ਕਿਸੇ ਆਰਟਿਸਟ ਦੇ ਆਪਾਂ ਦਸਤਾਰ ਸਜਾਉਣੀ ਸੀਗੀ ਅਤੇ ਔਖੀ ਸੌਖੀ ਕਰਕੇ ਮੈਂ ਚਲੋ ਇੱਕ ਦੋ ਵਾਰੀ ਮੇਰੇ ਤੋਂ ਲੜ ਵੀ ਨਹੀਂ ਪੂਰਾ ਹੋਇਆ ਜਦੋਂ ਮੈਂ ਪਹਿਲੀ ਵਾਰੀ ਸਜਾਈ ਸੀਗੀ ਜੀ। ਅਤੇ ਹੌਲੀ ਹੌਲੀ ਕਰਕੇ ਫਿਰ ਮੈਂ ਉਹਨਾਂ ਦੀ ਪੱਗ ਪੂਰੀ ਕੀਤੀ ਸੀਗੀ ਜੀ।
ਤੇ ਉਸ ਤੋਂ ਬਾਅਦ ਫਿਰ ਰਸਤਾ ਖੁੱਲ੍ਹਦਾ ਚਲੇ ਗਿਆ।
ਉਸ ਤੋਂ ਬਾਅਦ ਫਿਰ ਰਸਤਾ ਖੁੱਲ੍ਹਦਾ ਗਿਆ ਜੀ। ਫਿਰ ਮੈਨੂੰ ਨਾਲ ਲੱਗਦੀ ਦੂਜੀ ਫਿਲਮ ਮਿਲ ਗਈ ਸੀ ਸ਼ਾਹਿਦ ਕਪੂਰ ਦੀ, ਜੋ ਆਮ ਤੌਰ 'ਤੇ ਆਪਾਂ ਜਰਸੀ ਫਿਲਮ ਦੇਖੀ ਸੀਗੀ ਜੀ। ਫਿਰ ਉਹ ਦੂਜੀ ਫਿਲਮ ਉਹ ਮਿਲੀ ਸੀ, ਤੀਜੀ ਕੀਤਾ ਸੀ ਫਿਰ ਮੈਂ ਉਡਾਰੀਆਂ ਉਡਾਰੀਆਂ ਸੀਰੀਅਲ ਕੀਤਾ ਸੀਗਾ ਜੀ। ਫਿਰ ਹੌਲੀ ਹੌਲੀ ਆਮ ਤੌਰ 'ਤੇ ਮੈਂ ਕੰਮ ਕੀਤੇ ਕਰਦਾ ਰਿਹਾ।
ਬਹੁਤ ਔਕੜਾਂ ਦਾ ਸਾਹਮਣਾ ਕੀਤਾ ਹੈ ਆਪਨੇ ਕਿ ਛੋਟੀ ਉਮਰੇ, ਹਜੇ ਸੱਤ ਸਾਲ ਦੀ ਉਮਰ ਸੀਗੀ, ਫਾਦਰ ਦਾ ਸਾਇਆ ਸਿਰ ਤੋਂ ਉੱਠ ਗਿਆ, ਫਿਰ ਆਪਣੇ ਆਪ ਅੱਗੇ ਵਧਣ ਦੀ ਕੋਸ਼ਿਸ਼ ਕੀਤੀ, ਮਾਂ ਨੇ ਸਾਥ ਦਿੱਤਾ, ਪਰਿਵਾਰ ਨੇ ਸਾਥ ਦਿੱਤਾ, ਦਸਵੀਂ ਦੇ ਪੇਪਰ ਦਿੱਤੇ ਸੀਗੇ, ਉਸ ਤੋਂ ਬਾਅਦ ਅਗਲੇ ਪੜਾਅ ਵੱਲ ਨੂੰ ਤੁਰ ਪਏ ਆਪ। ਅਤੇ ਫਿਰ ਐਜੂਕੇਸ਼ਨ ਜਿਹੜੀ ਅਗਲੀ ਹੈ ਉਸ ਦੇ ਵਿੱਚ ਵੀ ਕਈ ਪ੍ਰੋਬਲਮਸ ਆਈਆਂ ਹੋਣੀਆਂ, ਪਹਿਲਾਂ ਵੀ ਕੁਛ ਔਕੜਾਂ ਆਈਆਂ ਹੋਣੀਆਂ, ਉਹ ਫਿਰ ਉਹਨਾਂ ਦਾ ਕਿਵੇਂ ਉਹ ਸਲਿਊਸ਼ਨ ਕਿਵੇਂ ਨਿਕਲਿਆ, ਕਿਵੇਂ ਕਿਤਾਬਾਂ ਖਰੀਦਦੇ ਸੀਗੇ?
ਸਰ, ਜਦੋਂ ਮੈਂ ਆਪਣਾ ਦਸਵੀਂ ਪਲੱਸ ਟੂ ਤੱਕ ਕੀਤੀ, ਮੈਂ ਪਲੱਸ ਟੂ ਤੋਂ ਬਾਅਦ ਡਿਪਲੋਮਾ ਕੀਤਾ ਸੀਗਾ ਡੈਰੀ ਫਾਰਮਿੰਗ ਦਾ ਕੋਰਸਪੋਂਡਿੰਗ ਜੀ। ਜਦੋਂ ਮੈਂ ਪਲੱਸ ਟੂ ਆਪਣਾ ਪੜ੍ਹਦਾ ਸੀਗਾ, ਉਦੋਂ ਕਿਤਾਬਾਂ ਨਹੀਂ ਸੀ ਹੁੰਦੀਆਂ ਸਾਡੇ ਕੋਲੇ, ਨਾ ਪੜ੍ਹਨ ਨੂੰ ਪੈਸੇ ਹੁੰਦੇ ਸੀਗੇ ਜੀ। ਮੇਰੇ ਜੋ ਵੱਡੇ ਵੀਰ ਨੇ ਜਗਦੀਪ ਸਿੰਘ, ਅਤੇ ਉਹ ਮੇਰੇ ਵੱਡੇ ਵੀਰ ਨੇ, ਅਤੇ ਦੂਜੇ ਮੇਰੇ ਵੀਰ ਨੇ ਪਾਲ ਵੀਰ, ਉਹਨਾਂ ਦੀ ਕੁਰਾਲੀ ਦੇ ਵਿੱਚ ਦੁਕਾਨ ਨੇ, ਅਤੇ ਉਹਨਾਂ ਨੇ ਮੇਰੀ ਬੜੀ ਹੈਲਪ ਕੀਤੀ ਭਾਜੀ ਉਹਨਾਂ ਨੇ। ਜਦੋਂ ਜਗਦੀਪ ਵੀਰ ਨੂੰ ਮੈਂ ਕਹਿਣਾ ਸੀ ਮੇਰੇ ਕੋਲ, ਮੈਂ ਕਿਹਾ ਮੇਰੇ ਕੋਲ ਪੜ੍ਹਨ ਦੇ ਪੈਸੇ ਨਹੀਂ ਹੈਗੇ, ਅਤੇ ਉਹਨਾਂ ਨੇ ਮੈਨੂੰ ਕਹਿਣਾ ਕੋਈ ਚੱਕਰ ਨਹੀਂ ਸਿਮਰਨ, ਟੈਨਸ਼ਨ ਨਾ ਲੈ, ਤੂੰ ਪੜ੍ਹ, ਫੀਸ ਅਸੀਂ ਦੇਵਾਂਗੇ। ਅਤੇ ਉਹਨਾਂ ਨੇ ਮੈਨੂੰ ਉਦੋਂ ਫੀਸ ਦਿੱਤੀ, ਫਿਰ ਮੈਂ ਪੜ੍ਹਿਆ। ਮੇਰੇ ਕੋਲ ਕਿਤਾਬਾਂ ਨਹੀਂ ਸੀ ਹੁੰਦੀਆਂ ਪੜ੍ਹਨੇ ਨੂੰ ਜੀ। ਫਿਰ ਮੈਨੂੰ ਪਾਲ ਵੀਰ ਨੇ ਕਹਿਣਾ ਸਿਮਰਨ ਲੈ ਜਾ ਕਿਤਾਬਾਂ ਲੈ ਜਾ, ਤੂੰ ਤੂੰ ਪੜ੍ਹ ਕੇ ਵਿਖਾ, ਵਧੀਆ ਕਰਕੇ ਵਿਖਾ ਕੁਛ। ਚਲੋ ਮੈਂ ਵਧੀਆ ਪੜ੍ਹਦਾ ਰਿਹਾ ਜੀ। ਉਦੋਂ ਮੈਂ ਦਸਵੀਂ ਵੀ ਦੋ ਹਜ਼ਾਰ ਸਤਾਰਾਂ 'ਚ ਕਰ ਲਈ ਸੀਗੀ। ਫਿਰ ਨਾਲ ਲੱਗਦੀ ਮੈਂ ਉੱਨੀ ਦੋ ਹਜ਼ਾਰ ਉੱਨੀ ਦੇ ਵਿੱਚ ਮੈਂ ਪਲੱਸ ਟੂ ਕਰ ਲਈ ਸੀ। ਉਦੋਂ ਮੈਂ ਗਿਆਰ੍ਹਵੀਂ ਅਤੇ ਬਾਰ੍ਹਵੀਂ ਦੀ ਫੀਸ ਮੈਂ ਆਪ ਕੱਢੀ ਸੀਗੀ ਜੀ ਉਦੋਂ।
ਬਹੁਤ ਖੁਸ਼ੀ ਹੋਈ?
ਬਹੁਤ ਖੁਸ਼ੀ ਹੋਈ ਸੀਗੀ ਜਦੋਂ ਮੈਂ ਗਿਆਰ੍ਹਵੀਂ ਬਾਰ੍ਹਵੀਂ ਦੀ ਫੀਸ ਆਪ ਕੱਢੀ। ਉਦੋਂ ਮੈਂ ਇਕਵੰਜਾ ਰੁਪਏ 'ਚ ਪੱਗ ਬੰਨ੍ਹੀ ਸੀਗੀ ਜੀ ਪਹਿਲੀ ਵਿਆਹ ਦੀ।
ਕਿੰਨਾ ਕੁ ਅੰਦਰੋਂ ਕੀ ਫੀਲ ਹੋਇਆ ਜਦੋਂ ਇਕਵੰਜਾ ਰੁਪਏ ਦਿੱਤੇ?
ਉਦੋਂ ਬਹੁਤ ਵਧੀਆ ਲੱਗਿਆ ਸੀਗਾ ਜਦੋਂ ਵਿਆਹ ਵਾਲੇ ਦੇ ਲਾੜੇ ਦੇ ਘਰੇ ਗਏ ਸੀਗੇ। ਉਹ ਮੈਨੂੰ ਕਹਿੰਦੇ ਸੀ, ਉਹਨਾਂ ਨੇ ਕਹਿੰਦੇ ਕਿੰਨਾ ਸ਼ਗਨ ਲੈਣਾ ਤੈਂ? ਉਦੋਂ ਮੈਂ ਆਏ ਨਹੀਂ ਸੀ ਕਹਿੰਦਾ ਕਿ ਮੈਨੂੰ ਇੰਨਾ ਸ਼ਗਨ ਚਾਹੀਦਾ, ਮੈਂ ਕਿਹਾ ਨਹੀਂ, ਉਹਨਾਂ ਨੇ ਆਪ ਹੀ ਦੇ ਦਿੱਤਾ ਸੀ ਮੈਨੂੰ ਇਕਵੰਜਾ ਰੁਪਏ ਉਦੋਂ। ਫਿਰ ਮੈਂ ਇਕਵੰਜਾ ਰੁਪਏ ਲੈ ਕੇ ਬਹੁਤ ਖੁਸ਼ ਹੋਇਆ ਸੀਗਾ।
ਮਿਹਨਤ ਦੇ ਤਾਂ ਇੱਕ ਰੁਪਿਆ ਵੀ ਬਹੁਤ ਹੁੰਦਾ।
ਇੱਕ ਰੁਪਿਆ, ਇੱਕ ਰੁਪਏ ਡੇਢ ਪੈਸੇ ਵੀ ਬਹੁਤ ਹੁੰਦੇ ਜੀ। ਡੇਢ ਪਹਿਲੀ ਕਮਾਈ ਸੀਗੀ ਉਦੋਂ ਇਕਵੰਜਾ ਰੁਪਏ ਪੱਗ ਬੰਨੀ ਸੀਗੀ ਜੀ।
ਪਹਿਲੀ ਕਮਾਈ। ਸਿਮਰਨ ਜੀ, ਘਰੇ ਬੈਠੇ ਸੀਗੇ, ਮਾਤਾ ਜੀ ਨਾਲ ਗੱਲ ਹੋਈ ਸੀਗੀ, ਗੱਲ ਆਈ ਸੀਗੀ ਕਿ ਇੱਕ ਵਾਰ ਐਸਾ ਵੀ ਸਮਾਂ ਆਇਆ ਜਦੋਂ ਡਾਕਟਰਸ ਨੇ ਕਹਿਤਾ ਕਿ ਇਹਨਾਂ ਦੇ ਕੇਸ ਸਾਨੂੰ ਕਤਲ ਕਰਨੇ ਪੈਣਗੇ, ਕਿ ਕੋਈ ਇਨਫੈਕਸ਼ਨ ਹੋ ਗਈ ਸੀ, ਕੀ ਸੀਗਾ ਉਹ ਉਹ ਦੱਸੋ।
ਤੇ ਜਦੋਂ ਛੋਟਾ ਹੁੰਦਾ ਸੀਗਾ ਜੀ ਮੈਂ, ਉਦੋਂ ਮੇਰੇ ਸਿਰ ਦੇ ਵਿੱਚ ਬਹੁਤ ਖਾਰਸ਼ ਹੋਣੀ।